ਆਏ, ਲੈ ਦੇਖਾਂ ਘਰੇ ਹੋਊਗਾ ਕਿ ਨਾ, ਤੇ ਬਾਹਰ ਅੰਦਰ ਵੀ ਨਾ ਲੰਘ ਗਿਆ ਹੋਵੇ। ਰੜਕਦਾ ਤਾਂ ਹੈ ਨਹੀਂ ਘਰੇ। ਕਈ ਵਾਰੀ ਅੰਦਰ ਪੈ ਜਾਂਦੇ ਨੇ ਵੜ ਕੇ ਨਾ, ਦੁਪਹਿਰੇ ਹੋ ਜਾਂਦੇ, ਵੱਡੇ ਵੱਡੇ ਹੋ ਗਏ ਦੁਪਹਿਰੇ ਹੁਣ। ਮੈਂ ਕਹਿੰਦਾ ਬੋਲੇ ਮਾਰ ਲਾਨੇ ਅੰਦਰ, ਕਈ ਵਾਰੀ ਜਵਾਕ ਸੁੱਤੇ ਪਏ ਹੁੰਦੇ ਨੇ ਕਿ ਨਹੀਂ। ਸੁੱਖੇ ਓਏ, ਆਏ ਓ ਸੁੱਖੇ।
ਉਹ ਹਾਂ ਮਿੱਠੂ, ਆ ਜਾ, ਆ ਜਾ, ਲੱਗਿਆ।
ਬੜਾ ਬਦਲੇ ਨੇ ਲਹੂ ਪੀਤਾ। ਇੱਥੇ ਤਾਂ ਹੈ ਹੀ ਨਹੀਂ ਕੁਛ। ਆਏ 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 ਆ ਆਏ, ਇੱਥੇ ਬੈਠਣਾ ਸੌਖਾ ਹੈ। ਅੰਗਰੇਜ਼ੀ ਲਵਾ ਰੱਖੀ ਇਹਨਾਂ ਨੇ ਤਾਂ ਹੋਏ। ਪਾਣੀ ਹੈ। ਸੁੱਖੇ ਓਏ।
ਓਏ ਹਾਂ, ਆ ਜਾ ਯਾਰ।
ਉਹ ਪਾਣੀ ਦਾ ਲਈ ਡੱਬਾ।
ਉਹ ਮੇਰਾ ਸਾਲਾ ਕਿੱਧਰ ਵੜਿਆ ਬੈਠਾ, ਦੱਸ ਹੁਣ ਤੂੰ ਘਰੇ ਹੱਗ ਕੇ ਆ ਜਾ। ਪਾਣੀ ਮੁੱਕ ਗਿਆ ਓਏ, ਚਲਾਉਣਾ, ਖੜ ਜਾ।
ਪਾਣੀ ਦੇਖ ਯਾਰ, ਨਹੀਂ ਲਿਆ ਦੇ ਡੱਬਾ, ਨਹੀਂ ਜੇ ਆਉਂਦਾ ਇਹਦਾ ਟੂਟੀ ਤਾਂ ਆਉਂਦਾ ਨਹੀਂ।
ਟੂਟੀ ਚ ਭੈਣ ਦੱਸ ਛੱਡਤੀ ਓਏ।
ਆ ਗਿਆ, ਆ ਗਿਆ। ਕਿੱਧਰ ਆ ਓਏ, ਦਿਸਦਾ ਨਹੀਂ?
ਓਏ ਇੱਥੇ ਆ, ਇੰਨਾ ਤੰਗ ਹੋਇਆ ਪਿਆ ਸੀ ਓਏ, ਇੱਧਰ ਡਿੱਗ ਗਿਆ ਹੁਣ ਸਾਰੀ।
ਮਹਾ ਪੁੱਛਣਾ ਯਾਰ ਤੈਨੂੰ, ਦੱਸਦਾ ਦੁੱਖ। ਆਏ ਹਾਏ, ਮੇਰੇ ਤਾਂ ਪੁੱਤਰ ਦਾ ਗੋਲਾ ਜਿਹਾ ਬਣਿਆ ਪਿਆ ਯਾਰ ਤੜਕੇ ਦਾ। ਮੈਂ ਤਾਂ ਡਾਕਟਰ ਕਨੀ ਜਾਂਦਾ ਸੀ, ਮੈਂ ਚੱਲ ਸੁੱਖੇ ਕੋਲੇ ਜਾਇਆ ਵਾਂ, ਕਿਤੇ ਧਰਨਾ ਹੋਵੇ।
ਹੁਣ ਤਾਂ ਹੋ ਗਿਆ ਠੀਕ?
ਠੀਕ ਤਾਂ ਮੈਂ ਤਾਂ ਘਰੇ ਵੀ ਜਾਇਆ ਦੋ ਵਾਰੀ, ਬਿੰਦ ਕੁ ਬਾਅਦ ਉੱਠਦਾ ਕੁਛ ਯਾਰ।
ਫੇਰ ਚਮਚਾ ਖਾ ਲਿਆ ਸੀ ਅੱਜ?
ਚਮਚਾ ਤਾਂ ਹੁਣ ਖਾਨੀ ਆ, ਉਹ ਤਾਂ ਜਿਹੜਾ ਬੈਲ ਲੱਗਿਆ ਰੋਜ਼ ਦਾ।
ਫੇਰ ਤਾਂ ਚੱਲ ਦੇਖਣਾ ਪਊਗਾ, ਧਰਨ ਧੁਰਨ ਨਾ ਹੋਵੇ।
ਹੈਂ? ਦੇਖ ਯਾਰ ਮਾੜਾ ਜਿਹਾ, ਨਹੀਂ ਫਿਰ ਮੈਂ ਤਾਂ ਡਾਕਟਰ ਕੋਲੇ ਦੇਖੂ।
ਚੱਲ ਚੱਲ ਉੱਥੇ ਅੰਦਰ ਚੱਲ।
ਆਹ ਤਾਂ ਅੰਗਰੇਜ਼ੀ ਲਵਾ ਰੱਖੀ ਆ ਓਏ।
ਅੰਗਰੇਜ਼ੀ ਹੀ ਲੱਗੀ ਵੀ ਆ ਇੱਥੇ ਤਾਂ, ਤੁਹਾਡੇ ਕਿਹੜੀ ਆ ਓਏ?
ਆ ਦੂਜੀ ਆ, ਗੋਡਿਆਂ ਨਾਲ ਬਹੁਤ ਔਖਾ ਹੁੰਦਾ ਮੈਨੂੰ ਤਾਂ ਯਾਰ।
ਲਵਾ ਲਾ ਫਿਰ, ਪੈਸੇ ਜੋੜੀ ਜਾਂਦਾ, ਕੀ ਕਰੇਗਾ?
ਹੈਂ?
ਉਹ ਲਵਾ ਲਾ।
ਜੋੜਨ ਨੂੰ ਤਾਂ ਕਿੱਥੇ ਨੇ ਪੈਸੇ।
ਚੱਲ ਆ ਜਾ, ਕੋਈ ਨਾ, ਆ ਜਾ, ਆ ਜਾ, ਲੰਘਿਆ ਯਾਰ।
ਚੱਲ।
ਉੱਥੇ ਬਹਿ ਜਾ, ਮੈਂ ਲਿਆਉਣਾ ਚੱਕ ਕੇ ਸਮਾਨ ਤੇਰਾ।
ਬੈਠਾ। ਏ ਪੰਗਾ ਹੋਇਆ ਅੱਜ ਤਾਂ। ਹੈ ਜਵਾਕ ਜਾ ਰਹੇ ਨੇ ਕਿਸੇ ਪਾਸੇ ਓਏ?
ਨਾ ਨਾ, ਇੱਥੇ ਨੇ ਜਵਾਕ ਤਾਂ, ਬਾਵਾ ਗਿਆ ਹੋਇਆ ਇੱਧਰ ਨੂੰ, ਪਤਾ ਨਹੀਂ ਕਿੱਧਰ ਗਿਆ।
ਅੱਛਾ, ਅੰਦਰ ਪਏ ਹੋਣੇ ਫਿਰ ਹੈ।
ਹਾਂ, ਸੌਂ ਗਏ ਹੁਣ, ਤੈਨੂੰ ਪਤਾ ਤਾਂ ਹੈਗਾ ਬਈ ਗਰਮੀ ਵਾਲੀ ਹੋਈ ਪਈ ਇੱਕ ਤਾਂ।
ਹੋਰ
ਪੈ ਇੱਥੇ ਓਏ, ਉਰੇ ਆ ਜਾ।
ਆਏ ਹਾਏ, ਕਿਵੇਂ ਬਾਵਾਂ ਓਏ? ਆਏ, ਮੂਦਾ ਕਿ ਸਿੱਧਾ?
ਹੈਂ? ਸਿੱਧਾ ਪੈ ਜਾ, ਸਿੱਧਾ ਚਾਚਾ।
ਆਏ ਹਾਏ, ਮੇਰੇ ਪਤੌਰਿਆਂ ਦੀ ਇਹ ਕਿਹੜਾ ਨਿਕਲਦੀ।
ਪੈਗ ਪੁੱਗ ਜਾ ਹਟ ਗਿਆ ਓਏ ਤੂੰ ਲਾਉਣੋਂ?
ਕਿਹੜੇ ਪੈਗ ਅੱਜ ਤਾਂ ਤੈਨੂੰ ਫੇਰ ਦੱਸੂ, ਪਹਿਲਾਂ ਆਹ ਹਾਲ ਢਿੱਲਾ ਕਰ ਮੇਰਾ।
ਓਏ ਅੱਜ ਨਹੀਂ ਕਹਿੰਦਾ ਮੈਂ, ਆ ਸਿੱਧੀਆਂ ਕਰ ਲੱਤਾਂ।
ਖਰਜਾ ਆਕੜੇ ਪਏ ਨੇ, ਕਿਹੜਾ ਹੁੰਦੇ ਨੇ।
ਲੈ, ਇੰਨਾ ਨਹੀਂ ਹੁੰਦਾ, ਆ ਸਿੱਧੀਆਂ ਕਰ ਲਾ ਬਾਹਾਂ, ਆ ਖੋਪੇ ਲਾ ਦੇ ਇਹਨਾਂ ਨੂੰ ਤਾਂ। ਦੱਸ ਤੂੰ ਇੱਥੇ ਉਹ ਦੇਖਣੀ ਆ LCD।
ਦੀਦਾ ਨਹੀਂ। ਆਏ ਦੱਬੇ, ਦਰਦ ਹੁੰਦਾ ਸੁੱਖੇ।
ਖੜ ਜਾ ਯਾਰ, ਢਿੱਲਾ ਹੱਟ ਲੈ ਨੂੰ। ਫਿਰ ਬਾਗ ਜਾ, ਜਾ ਭੱਜ।
ਓ ਨਹੀਂ,
ਫਿਰ ਇਹਨੂੰ ਢਿੱਲਾ ਹੱਟ ਲਾ, ਐ ਜਮਾ ਬਾਹਾਂ ਉਹ ਕਰਕੇ
ਆਏ,
ਢਿੱਲਾ ਹੱਟ ਲਾ ਢਿੱਡ।
ਮੈਂ ਆਪੇ ਹੋ ਰਿਹਾ ਇਹ, ਮੈਂ ਕਾਹਨੂੰ ਕਰਿਆ ਗੁੱਸਾ
ਹਾਂ ਓਏ, ਧਰਨ ਪੱਕੀ ਪਈ ਆ ਕੰਜਰਾ। ਦਾਰੂ ਘੱਟ ਝੁਲਸ ਲਿਆ ਕਰ, ਗਰਮੈਸ਼ ਨਾਲ ਹੋ ਜਾਂਦੀ ਆ ਇਹ।
ਹੈ।
ਤੇ ਹੋਰ ਮੁੱਦਾ ਪੈ ਫਿਰ ਹੁਣ।
ਦਾਰੂ ਤਾਂ ਮੇਰੇ ਖਿਆਲ ਮੈਂ ਰਾਤ ਤਾਂ ਪੀਤੀ ਵੀ ਨਹੀਂ, ਕਦੇ ਕਦਾਈ ਪੀਣਾ ਮੈਂ।
ਓਏ ਬਸ ਫਿਰ ਕਦੇ ਕਤਾਈ ਵਾਲੀ ਵੀ ਮਾੜੀ ਆ, ਨਾ ਪੀਆ ਕਰੋ, ਸਰਦਾ ਨਹੀਂ ਤੁਹਾਨੂੰ। ਮੁੜ ਕੇ ਇੱਧਰ ਨੂੰ ਤੁਰੇ ਆਉਣੇ ਹੋਗੇ।
ਆਏ
ਹਟ ਜਾ, ਬਾਹਾਂ ਉੱਧਰ ਕਰ ਲਾ, ਐ ਲੰਬੀਆਂ ਲਾ ਲਾ ਬਾਹਾਂ।
ਆਏ, ਕਿਵੇਂ?
ਉਹ ਜਾ ਮਾਮਿਆ, ਐ 20 ਵਾਰੀ ਧਰਨ ਕਢਾਤੀ ਤੈਂ।
ਹਾਂ,
ਖੜ ਜਾ,
ਆਏ,
ਢਿੱਲਾ ਰੱਖੀ ਉਹ ਸਰੀਰ ਮਾੜਾ ਜਾ।
ਢਿੱਲੀ ਐ, ਢਿੱਲੇ ਨੂੰ ਮੈਂ ਕਿਹੜਾ ਲਾਸਾਂ ਪਾਈਆਂ ਨੇ ਇਹਨਾਂ ਤੇ। ਆਏ ਹੌਲੀ ਓਏ,
ਖੜ ਜਾ ਤੂੰ ਹੁਣ, ਹੌਲੀ ਨੂੰ ਕੀ ਹੁੰਦਾ ਗਾ?
ਆਏ ਮਾਰਦਾ ਸੁੱਖਿਆ ਓਏ।
ਬਸ ਬਸ, ਹੁਣ ਹੋ ਜਾਊਗਾ ਠੀਕ।
ਆਏ,
ਮਾੜਾ ਮੋਟਾ ਤਕਲੀਫ ਆ, ਝੱਲਣੀ ਪਊਗੀ।
ਓ ਬਸ ਮੈਂ ਤਾਂ ਦਵਾਈ ਲਿਆਉਂ ਓਏ।
ਉਹ ਖੜ ਜਾ ਤੂੰ, ਦਵਾਈ ਲਿਆਉਣੀ ਪਹਿਲਾਂ ਲਿਆਉਂਦਾ, ਹੁਣ ਮੇਰੇ ਕੋਲ ਆ ਗਿਆ, ਮੈਂ ਤੈਨੂੰ ਇਹ ਠੀਕ ਕਰੂੰ।
ਆਏ ਓਏ, ਆਏ ਮਾਰਦਾ ਓਏ, ਓ ਬਸ ਕਰ।
ਚੱਲ ਟੇਢਾ ਜਾ ਹੋ ਕੇ ਉੱਠ ਖੜ ਹੁਣ,
ਮੈਨੂੰ ਤਾਂ ਲੱਗਦਾ ਕਿਸੇ ਲੋਟ ਵੀ ਨਹੀਂ ਉੱਠਿਆ ਜਾਣਾ। ਆਏ, ਉੱਠਦਾ ਲੈ ਦੇਈ ਸਾਰਾ ਮੜਾ ਜਾ ਓਏ।
ਉੱਠ ਖੜ, ਉੱਠ ਖੜ। ਆ ਲੱਤ ਜੀ ਐਂ ਕਰ ਲਾ ਟੇਢਾ, ਐਂ ਉੱਠ ਖੜ ਬਸ।
ਆਹਾ,
ਕਿਉਂ ਓਏ, ਠੀਕ ਆ ਹੁਣ?
ਠੀਕ ਆ।
ਆਏ ਬਹੁਤ ਔਖਾ ਹੋਇਆ ਮੈਂ ਤਾਂ ਯਾਰ ਤੜਕੇ ਦਾ।
ਔਖਾ ਤਾਂ ਹੋਣਾ ਹੀ ਸੀ ਯਾਰ, ਇੱਕ ਤਾਂ ਰੋਟੀ ਰਾਟੀ ਨਹੀਂ ਟਾਈਮ ਨਾ ਖਾਂਦੇ ਭਾਈ ਤੁਸੀਂ, ਗਰਮੈਸ਼ ਪੈ ਜਾਂਦੀ ਆ, ਉਤੋਂ ਮੂੰਹ ਤੇ ਝੁਲਸ ਲੈਣੋ, ਫਿਰ ਕਹੋਗੇ ਕਹਿੰਦਾ।
ਨਾ ਹੁਣ ਤਾਂ ਸੁੱਖੇ ਐ ਲਾ ਲਾ ਵੀ 3-4 ਦਿਨ ਹੋ ਗਏ ਹੋਣੇ ਮੇਰੇ ਖਿਆਲ ਆ।
ਉਹ ਫਿਰ ਉਦੋਂ ਦੀ ਗਰਮੈਸ਼ ਕਰੀ ਵੀ ਆ, 3-4 ਦਿਨ ਹੋ ਗਏ।
ਛੱਡ ਰਖੀ ਐ।
ਚੱਲ ਕੋਈ ਨਾ।
ਭੁੱਕੀ ਦਾ ਮਾੜੀ ਮੋਟੀ ਖਾ ਲੈਣਾ ਚਮਚਾ, ਫਿਰ ਆਏ ਆ ਫਿਰ ਤੁਰਿਆ ਨਹੀਂ ਜਾਂਦਾ ਗੋਡਿਆਂ ਨਾਲ ਹੈ।
ਚੱਲ ਕੋਈ ਨਾ, ਮੈਂ ਵੀ ਤਾਂ ਦੇਖ ਤੇਰੇ ਨੂੰ ਵੱਡਾਂਗਾ, ਤੁਰਿਆ ਫਿਰਦਾਂਗਾ।
ਫਿਰ ਹੁਣ ਕਰੀਏ ਕੀ, ਮੇਰਾ ਕੰਮ ਧੰਦਾ ਜ਼ਿਆਦਾ ਕਰਿਆ ਹੋਇਆ ਉਦੋਂ, ਤੂੰ ਵਿਹਲਾ ਰਿਹਾ।
ਤਾਂ ਹੀ ਗੋਡੇ ਰੁਕ ਗਏ ਨਾ ਤੇਰੇ। ਹਾਂ ਹਾਂ, ਗਾਹਾਂ ਵਾਸਤੇ ਨਾ ਗੱਪ ਮਾਰਨ ਲੱਗੇ ਦੇਖ ਲਿਆ ਕਰੋ। ਜਿਹੜਾ ਬੰਦਾ ਜਵਾਨੀ 'ਚ ਕੰਮ ਕਰਦਾ ਹੁੰਦਾ ਨਾ, ਉਹ ਕਦੇ ਬੁੜਾ ਨਹੀਂ ਹੁੰਦਾ ਹੁੰਦਾ। ਤੇਰੇ ਵਰਗੇ ਬੁੜੇ ਹੁੰਦੇ ਨੇ ਜਿਹਨੇ ਪਹਿਲਾਂ ਵੀ ਐਸਾਂ ਲੁੱਟੀਆਂ ਨੇ ਜਵਾਨੀ 'ਚ ਤੇ ਹੁਣ ਵੀ ਐਸਾਂ ਲੁੱਟਦਾ, ਤਾਂ ਹੀ ਤਾਂ ਦੁੱਖ ਭੋਗਦੇ ਹੋ।
ਐਸ ਨਹੀਂ ਸੁੱਖੇ, ਇਹ ਬਾਜਨ ਨੇ ਮਾਰਤੇ ਮੇਰੇ ਗੋਡੇ। ਮੈਂ ਤੈਨੂੰ ਦੱਸਾਂ, ਉਦੋਂ ਜਵਾਨੀ ਦੀ ਭਈ ਉਦੋਂ ਪਤਾ ਨਹੀਂ ਲੱਗਦਾ ਸੀ, ਖੁਰਾਕ ਖਾਂਦੇ ਦੀ, ਬਾਜਨ ਚੱਕਦੇ ਰਹਿੰਦੇ ਸੀ, ਉਹ ਚੀਜ਼ ਨੇ ਖਤਮ ਕਰਤੇ ਗੋਡੇ। ਹੁਣ ਮੈਂ ਤੈਨੂੰ ਦੱਸਾਂ ਗੱਲ।
ਬਾਜਨ ਚੱਕਣ ਨਾਲ ਗੋਡੇ ਨਹੀਂ ਦੁਖਦੇ ਕਾਕਾ, ਢੂਹੀ 'ਚ ਫਰਕ ਪੈਂਦਾ ਹੁੰਦਾ। ਆ ਵੀ ਤੇਰਾ ਗੱਪ ਚੱਲਿਆ ਨਹੀਂਗਾ, ਮੈਂ ਜਾਣਦਾ ਹੀ ਆ, ਮੇਰੇ ਨਾਲ ਤਾਂ ਰਹਿੰਦਾ ਰਿਹਾ ਤੂੰ, ਕਿੰਨਾ ਕਮਾਂਦਰਾ ਕੀਤਾਗਾ।
ਚੰਗਾ ਭਾਈ।
ਸਕੂਲ 'ਚ ਤੂੰ ਨਹੀਂ ਪੜਿਆ, ਤਾਂ ਹੀ ਤਾਂ ਵਿਆਹ ਨਹੀਂ ਫਿਰ ਹੋਇਆ, ਸੜਿਆ ਮਲੰਗ ਫਿਰਦਾਗਾ।
ਮੰਨਦਾ ਨਹੀਂ ਭਾਈ, ਤੂੰ ਤਾਂ ਪੁੱਠਾ ਪੈਣਾ।
ਮੰਨਾ ਕੀ, ਜੇ ਮੈਂ ਨਾ ਦੇਖਿਆ ਹੋਵੇ ਤਾਂ ਮੰਨਾ, ਕਿਸੇ ਨੂੰ ਹੋਰ ਸੁਣਾ ਦੀ ਉਹ ਮੰਨ ਜੂਗਾ।
ਐਨਕ ਮੇਰੀ ਹੋਏ, ਮੈਂ ਤਾਂ ਧੁੰਦਲਾ ਜਿਹਾ ਦੀਨਾ ਤੂੰ।
ਹਾਂ, ਹੁਣ ਧੁੰਦਲਾ ਤਾਂ ਆਪੀ ਦਿਸੂ ਜਦੋਂ ਸੱਚੀਆਂ ਸੁਣਾਤੀਆਂ। ਪੜ।
ਫਰਕ ਹੈ ਸੁੱਖੇ ਓਏ, ਜਿਉਂਦਾ ਵਸਦਾ ਰਹਿ ਭਾਈ, ਬਚਾ ਤੇ ਡਾਕਟਰਾਂ ਦੇ ਵਗ ਜਾਂਦਾ ਖਾਵਨੀ ਸੁੱਖੇ ਕੀ ਉਲਝਣ ਪਾਉਂਦੇ ਯਾਰ, ਕਿ ਨਹੀਂ ਮੈਂ ਤਾਂ ਚੰਗਾ ਰਿਹਾ ਆ ਗਿਆ ਇੱਧਰ।
ਓਹੋ, ਮੈਂ ਤੈਨੂੰ ਅੱਗੇ ਵੀ ਦੱਸਿਆ, ਇਹ ਗਰਮੈਸ਼ ਹੁੰਦੀ ਹੈਗੀ ਆ, ਸੂਤ ਇਕੱਠੇ ਹੋ ਜਾਂਦੇ ਹੁੰਦੇ ਨੇ ਗਰਮੈਸ਼ ਨਾਲ, ਹੋਰ ਕੁਝ ਨਹੀਂ ਹੁੰਦਾ, ਇਹ ਐਂ ਠੀਕ ਹੋ ਜਾਂਦਾ ਬਸ ਇਹ।
ਹਾਂ ਇਹਦਾ ਥੂਨ ਤਾਂ ਖਰ ਹੈਗਾ ਬੱਲ ਭਈ, ਤੂੰ ਕਰਦਾ ਰਹਿਣਾ ਇਹੋ ਜਿਹਾ ਕੰਮ ਧੰਦਾ।
ਹਾਂ, ਚੱਲ ਕੋਈ ਨਹੀਂ, ਹੁਣ ਫਰਕ ਪੈ ਗਿਆ ਬਾਬਾ।
ਹਾਂ।
ਚੱਲ ਇੱਕ ਵਾਰੀ ਹੱਥ ਨੇ ਜੇ ਹੋਰ ਕਢਾ ਜੀ ਧਰਨ ਚੰਗਾ, ਬਸ ਫੇਰ ਜਮਾ ਠੀਕ ਹੋ ਜਾਏਗਾ।
ਨਹੀਂ ਨਹੀਂ ਸੁੱਖੇ, ਹੁਣ ਤਾਂ ਟੱਲੀ ਵਰਗਾ ਭਈ ਮੈਂ, ਹੁਣ ਤਾਂ ਫਰਕ ਹੈ ਬਹੁਤ ਆ।
ਜਾ ਕੇ ਟੱਲੀ ਵਰਗਾਂਗਾ, ਮੈਨੂੰ ਪਤਾ ਕਿ ਤੈਨੂੰ ਪਤਾਗਾ। ਹੱਥ ਨੇ ਇੱਕ ਵਾਰੀ ਕਢਾਉਣੀ ਪਊਗੀ ਧਰਨ, ਜੇ ਮਾੜੀ ਮੋਟੀ ਰਹਿ ਗਈ ਪਾਸੋਂ ਨੂੰ ਵੀ ਕੱਲ ਨੂੰ ਤੜਕੇ ਵੀ ਕਢਾਉਣੀ ਪਊ ਸੱਚ।
ਦਰਦ ਬਹੁਤ ਹੁੰਦਾ ਭਈ।
ਦਰਦ ਤਾਂ ਹੋਊਗਾ ਹੀ ਯਾਰ, ਹੁਣ ਇੱਕ 10 ਮਿੰਟਾਂ ਦਾ ਦਰਦ ਹੈਗਾ, ਕਿਤੇ ਸਾਰੀ ਰਾਤ ਸਾਰਾ ਦਿਨ ਮੇਲੀ ਜਾਵੇਂਗਾ।
ਤੰਦਰਾ ਝਗਾੜਾਂ ਕਢਾ ਦੇਣਾ ਤੂੰ ਤਾਂ, ਐ ਨਹੀਂ ਵੀ ਕੋਈ ਮਾੜਾ ਮੋਟਾ ਟਕਈ ਨਾਲ ਕੋਈ ਲੱਤ ਬਾਂਹ ਰੱਖਾਂ।
ਬਾਈ ਇਹ ਟਕਾਈ ਵਾਲੀ ਗੱਲ ਹੀ ਨਹੀਂ, ਹੁਣ ਝਗਾੜਾਂ ਗਵਾਂਢੀਆਂ ਦੀਆਂ ਨਿਕਲਣਗੀਆਂ, ਜੋ ਧਰਨ ਤੇਰੇ ਤੇਰੀਆਂ ਨਿਕਲਣਗੀਆਂ। ਤੂੰ ਐ ਮੰਨ ਲੈ ਵੀ ਝੰਗਾੜ ਨਿਕਲ ਕੇ ਮੁੜ ਕੇ ਆਰਾਮ ਹੋ ਗਿਆ ਤੈਨੂੰ।
ਉਸ ਲੱਤਾਂ ਬਾਹਾਂ ਐ ਧਰਦਾ ਦੀ ਸੁੱਖੇ, ਐ ਲੱਗਦਾ ਸੀ ਵੀ ਇਹਦੇ ਨਾਲ ਤਾਂ ਯਾਰ ਲੈਟਰਿੰਗ 'ਚ ਹੀ ਬੈਠਾ ਚੰਗਾ ਸੀ।
ਹਾਂ, ਉਦੋਂ ਤਾਂ ਹੀ ਲੱਗਦਾ ਹੁੰਦਾ। ਹੁਣ ਦੱਸ, ਹੁਣ ਆਰਾਮ ਆ ਗਿਆ ਨਾ ਪੂਰਾ?
ਹਾਂ ਹੁਣ ਤਾਂ ਠੀਕ ਆ। ਚੱਲ ਸੁੱਖੇ ਪੈਨਾ ਮੈਂ ਤਾਂ ਜਾ ਕੇ ਓਏ।
ਚੱਲ ਪੈ ਜਾ ਹੁਣ, ਐਵੇਂ ਨਾ ਤੁਰਿਆ ਫਿਰੀ, ਹੁਣ ਆਰਾਮ ਕਰ ਲਈ।
ਮੈਂ ਸੋਟੀ ਦੇ ਦੇਖ ਕੇ ਮੈਂ ਕਿੱਥੇ ਧਰਤੀ। ਆਏ ਮੰਨਦਾ ਨਹੀਂ ਤੂੰ, ਗੋਡੇ ਦਾ ਖਰ ਬਾਜਨ ਨਹੀਂ ਮਾਰੇ ਨੇ।
ਓਏ ਉਹ ਪਈ ਆ ਸੋਟੀ ਤੇਰੀ। ਚੱਲ ਚੰਗਾ ਭਾਈ, ਬਾਜਨ ਨੇ ਮਾਰਤੇ ਹੋਣਗੇ। ਹਾਂ, ਇੰਨਾ ਕੁ ਫਰਕ ਜ਼ਰੂਰ ਆ, ਬਾਹਰਲੇ ਬਾਜਨ ਨੇ ਨੀ ਮਾਰੇ, ਆਹ ਲੋਹ ਦੇ ਬਾਜਨ ਨੇ ਮਾਰੇ ਨੇ।
ਨਹੀਂ ਨਹੀਂ ਹੈ ਹੀ ਨਹੀਂ ਭਾਈ, ਤੇਰੇ ਅੱਗੇ ਪਿੱਛੇ ਕੰਮ ਵਾਲੇ ਹੈਗੇ ਸੀ।
ਹਾਂ ਚਲੋ ਮੰਨ ਲੈਨੇ ਭਾਈ।
ਮੈਂ ਹੁਣ ਕੱਲਾ ਆਏ।
ਉਹ ਮਿੱਠੂ ਓਏ।
ਹਾਂ।
ਉਹ ਤਾਂ 10 ਮਿੰਟ ਹੋ ਗਏ ਓਏ, ਦੁਬਾਰੇ ਫੇਰ ਕੱਢ ਦੇਣਾ ਹੱਥ ਨੇ, ਉਹਦੀ ਲੋੜ ਨਹੀਂ, ਛੇਤੀ ਠੀਕ ਹੋ ਜਾਏਗਾ।
ਇੰਨੀ ਛੇਤੀ ਥੋੜੀ ਹੁੰਦਾ ਸੁੱਖ ਯਾਰ।
ਉਹ ਤੂੰ ਆ ਜਾ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਮਹਾ ਮੰਨਿਆ ਕਰਦੇ ਨੇ ਯਾਰ।
ਹੂੰ, ਚੱਲ ਭਾਈ, ਤੇਰੀ ਮਰਜ਼ੀ ਆ। ਭਰੇ ਜਾ ਦੋ ਤੱਕ।
ਐਣ ਮਰਾ ਦੇ ਕਜੀਆ। ਮੈਂ ਤਾਂ ਡਾਕਟਰ ਦੀ ਵਗ ਜੂ, ਜਾਨ ਕੱਢਤੀ ਦੀ ਪਤੰਦਰ ਨੇ।
ਕੀ ਕਰਾਂ, ਕੁਛ ਨਹੀਂ ਸਮਝ ਆ ਰਿਹਾ। ਜੱਸੇ ਨੂੰ ਤਾਂ ਹੁਣ ਮੇਰੇ ਤੇ ਸ਼ੱਕ ਹੀ ਹੋ ਗਿਆ ਜਮਾ। ਸ਼ੱਕ ਕੀ, ਹੁਣ ਤਾਂ ਮੇਰੇ ਤੇ ਯਕੀਨ ਹੀ ਹੋ ਗਿਆ ਵੀ ਮੇਰੇ ਕੋਲ ਫੋਨ ਹੈ ਤੇ ਮੈਂ ਗੱਲਾਂ ਕਰਦੀ ਹਾਂ। ਹਾਏ ਮੈਂ ਮਰ ਜਾ, ਜੇ ਕਿਤੇ ਫੋਨ ਨਾ ਇਹਨਾਂ ਦੇ ਹੱਥ ਲੱਗ ਗਿਆ ਤਾਂ ਮੈਨੂੰ ਤਾਂ ਇਹ ਜਾਨੋਂ ਹੀ ਮਾਰ ਦੇਣਗੇ। ਤੇ ਨਾਲੇ ਬਾਵਾ ਕਿੰਨਾ ਯਕੀਨ ਕਰਦਾ ਮੇਰੇ ਤੇ। ਕੀ ਕਰਾਂ ਮੈਂ ਇਹ ਜਾ, ਐਂ ਕਰਦੀ ਹਾਂ, ਉੱਥੋਂ ਫੋਨ ਚੱਕ ਕੇ ਨਾ ਕਿਤੇ ਹੋਰ ਲੁਕੋ ਦਿੰਦੀ ਹਾਂ, ਇਹ ਤੋਂ ਪਹਿਲਾਂ ਜੱਸੀ ਦੇ ਹੱਥ ਲੱਗੇ। ਹਾਂ।
ਭਾਬੀ ਦਾ ਪਰਦਾਫਾਸ਼ ਤਾਂ ਮੈਂ ਕਰਕੇ ਹਟੂੰਗੀ, ਕਿਉਂਕਿ ਮੈਂ ਗਲਤ ਤਾਂ ਨਹੀਂ ਹੋ ਸਕਦੀ ਹੈਗੀ। ਮੈਂ ਆਪਦੀ ਅੱਖਾਂ ਨਾਲ ਸਾਰਾ ਕੁਝ ਦੇਖਿਆ ਸੀ, ਪਰ ਭਾਬੀ ਨੇ ਫੋਨ ਕਿੱਥੇ ਲੁਕੋਤਾ? ਹੋਰ ਤਾਂ ਮੇਰਾ ਕੋਈ ਯਕੀਨ ਮੰਨਦਾ ਨਹੀਂ ਹੈਗਾ। ਮੈਂ ਡੈਡੀ ਨਾਲ ਗੱਲ ਕਰਕੇ ਦੇਖਦੀ ਹਾਂ, ਨਾਲੇ ਫੋਨ ਦੇਖਦੀ ਹਾਂ ਪਹਿਲਾਂ ਭਾਲ ਕੇ, ਜੇ ਉੱਥੇ ਹੋਇਆ। ਕਿੱਥੇ ਹੋਊਗਾ ਫੋਨ? ਕਿਤੇ ਵੀ ਨਹੀਂ ਹੈਗਾ। ਸਾਰੇ ਕਿਤੇ ਦੇਖ ਲਿਆ, ਕਿਤੇ ਵੀ ਨਹੀਂ ਹੈਗਾ।
ਕੀ ਹੋ ਗਿਆ ਜੱਸੀ? ਖੋ ਗਿਆ ਕੁਛ?
ਕੁਛ ਵੀ ਨਹੀਂ, ਕਿਤਾਬ ਭਾਲਦੀ ਸੀ ਆਪਦੀ।
ਅੱਛਾ, ਮੈਂ ਦੇ ਦਿੰਦੀ ਲੱਭ ਕੇ, ਕਿਹੜੀ ਕਿਤਾਬ ਆ?
ਨਹੀਂ, ਮੈਂ ਖੁਦ ਲੱਭ ਲੂੰਗੀ ਆਪਦੀ ਕਿਤਾਬ।
ਸ਼ੁਕਰ ਹੈ, thank God, ਮੈਂ ਫੋਨ ਕਿਤੇ ਹੋਰ ਲੁਕੋਤਾ। ਜੇ ਕਿਤੇ ਅੱਜ ਨਾ ਲੁਕੋਇਆ ਹੁੰਦਾ ਨਾ, ਮੈਂ ਤਾਂ ਫਸ ਹੀ ਜਾਂਦੀ। ਵਾਹਿਗੁਰੂ।
ਡੈਡੀ।
ਹਾਂ ਬਾਈ।
ਸ਼ੁਕਰ ਹੈ ਤੂੰ ਮੈਨੂੰ ਇੱਥੇ ਹੀ ਮਿਲ ਗਿਆ। ਉਧਰ ਤਾਂ ਉਹ ਬੈਠੇ ਨੇ, ਉੱਥੇ ਤਾਂ ਕੀ ਗੱਲ ਕਰਨੀ ਸੀ?
ਕੀ ਹੋ ਗਿਆ?
ਗੱਲ ਕਰਨੀ ਸੀ ਮੈਂ ਤੁਹਾਡੇ ਨਾਲ ਇੱਕ।
ਇਹੋ ਜਿਹੀ ਕੀ ਗੱਲ ਕਰਨੀ ਆਇਆ?
ਪ੍ਰੀਤ ਬਾਰੇ ਕਰਨੀ ਸੀ ਡੈਡੀ।
ਕਿਉਂ, ਕੀ ਹੋ ਗਿਆ ਪ੍ਰੀਤ ਨੂੰ?
ਹੋਇਆ ਤਾਂ ਕੁਛ ਨਹੀਂ, ਕਿਸੇ ਨਾਲ ਗੱਲ ਕਰਦੀ ਸੀ ਉਹ, ਮੈਂ ਦੇਖੀ ਸੀ ਅੱਜ ਡੈਡੀ।
ਥੱਪੜ ਮਾਰੂ ਮੈਂ ਕੰਨ ਤੇ।
ਕੀ ਥੱਪੜ ਡੈਡੀ, ਕੋਈ ਵੀ ਨਹੀਂ ਮੰਨਦਾ ਹੈਗਾ ਮੇਰੀ ਗੱਲ ਦਾ ਯਕੀਨ। ਤੁਸੀਂ ਕਾਹਤੋਂ ਨਹੀਂ ਕਰਦੇ ਹੁੰਦੇ? ਮੈਂ ਖੁਦ ਦੇਖੀ, ਆਪਦੀ ਅੱਖਾਂ ਨਾਲ ਦੇਖੀ ਹੈਗੀ, ਕਿਸੇ ਨਾਲ ਗੱਲ ਕਰਨ ਲੱਗ ਰਹੀ ਸੀ ਫੋਨ ਤੇ।
ਕੀ? ਫੇਰ ਕੀ ਹੋ ਗਿਆ? ਆਪਦੇ ਮਾਂ ਪਿਓ ਨਾਲ ਗੱਲ ਕਰਦੀ ਹੋਊਗੀ ਫੋਨ ਤੇ ਗੱਲ, ਹੋਰ ਕਾਹਦੇ ਵਾਸਤੇ ਲਿਆਂਦਾ ਫੋਨ?
ਓਹੋ ਡੈਡੀ, ਚੋਰੀ ਦਾ ਫੋਨ ਰੱਖਿਆ ਹੋਇਆ, ਉਹਦਾ ਫੋਨ ਨਹੀਂ ਹੈਗਾ ਸੀ ਉਹ। ਉਹ ਤਾਂ ਮੈਨੂੰ ਪਤਾ ਚੱਲ ਆਪਦੇ ਡੈਡੀ ਨਾਲ ਗੱਲ ਕਰਦੀ ਹੁੰਦੀ ਹੈ, ਮੰਮੀ ਨਾਲ ਕਰਦੀ ਹੁੰਦੀ ਹੈਗੀ। ਉਹ ਤਾਂ ਕਿਸੇ ਹੋਰ ਨਾਲ ਗੱਲ ਕਰੀ ਜਾਂਦੀ ਸੀ, ਚੋਰੀ ਦਾ ਫੋਨ ਸੀ।
ਹੈਂ, ਚੋਰੀ ਦਾ ਫੋਨ?
ਹਾਂ, ਮੈਂ ਮੰਮੀ ਨੂੰ ਵੀ ਦੱਸਿਆ ਸੀ, ਮੰਮੀ ਨੂੰ ਵੀ ਯਕੀਨ ਹੋ ਗਿਆ। ਵੀਰੇ ਨੂੰ ਦੱਸਿਆ, ਉਹਨੂੰ ਨੀ ਯਕੀਨ ਹੋਇਆ, ਕਹਿੰਦਾ ਉਹ ਤਾਂ ਕਰ ਹੀ ਨਹੀਂ ਸਕਦੀ ਇਹੋ ਜਿਹਾ ਕੰਮ। ਹੁਣ ਦੱਸ ਆਪਾਂ ਕੀ ਕਰੀਏ?
ਯਕੀਨ ਤਾਂ ਪੁੱਤ ਮੈਨੂੰ ਵੀ ਨਹੀਂ ਆਉਂਦਾ ਫਿਰ ਤੈਨੂੰ ਸਹੀ ਗੱਲ ਦੱਸਾਂ।
ਕਿਉਂ ਨਹੀਂ ਆਉਂਦਾ ਹੈਗੇ ਆ? ਮੰਨਦੇ ਕਾਹਤੋਂ ਨਹੀਂ ਹੁੰਦੇ ਡੈਡੀ? ਮੈਂ ਆਪਦੀ ਅੱਖਾਂ ਨਾਲ ਦੇਖਿਆ ਹੈਗਾ ਤੇ ਲੁਕੋਇਆ ਵੀ ਉਹਨੇ। ਹੁਣ ਮੈਂ ਸਾਰੇ ਕਿਤੇ ਲੱਭ ਲਿਆ ਤੇ ਆਇਆ ਨਹੀਂ।
ਫਿਰ ਤੂੰ ਫਿਰ ਜਿੱਥੇ ਲੁਕੋਇਆ ਉੱਥੋਂ ਲੱਭ ਫੋਨ, ਮੈਨੂੰ ਦਿਖਾ।
ਲੱਭਿਆ ਨਹੀਂ ਹੈਗਾ, ਮੈਂ ਕੀ ਕਰਾਂ? ਉਹਨੇ ਤਾਂ ਕਿਤੇ ਹੋਰ ਲੁਕੋਤਾ ਹੋਣਾ। ਐ ਅਗਲੀ ਸ਼ੈਤਾਨ ਹੈਗੀ, ਐ ਥੋੜੀ ਉੱਥੇ ਧਰੂਗੀ ਫੋਨ।
ਚੱਲ ਪੁੱਤ, ਤੇਰੇ ਮਗਰ ਲੱਗ ਕੇ ਕਰ ਲੈਣਾ ਯਕੀਨ ਮੈਂ, ਵੈਸੇ ਯਕੀਨ ਤਾਂ ਹੈ ਨਹੀਂਗਾ, ਪਰ ਫਿਰ ਵੀ ਤੂੰ ਮਾੜੀ ਮੋਟੀ ਗੌਰ ਕਰ ਫਿਰ ਆਪਾਂ ਪਤਾ ਲੱਗੇ।
ਹੁਣ ਤਾਂ ਮੈਂ ਗੌਰ ਰੱਖੂੰਗੀ ਡੈਡੀ, ਹੁਣ ਕਰਨਾ ਦੇ ਉਹਨੂੰ ਫੋਨ, ਕੋਈ ਨਾ ਮੈਂ ਉਹਦੀ ਫੜੂੰਗੀ ਜਾ ਕੇ।
ਹਾਂ, ਤੂੰ ਉਹ ਫੋਨ 'ਚ ਵੀਡੀਓ ਬਣਾ ਲਈ ਨਾ।
ਹਾਂ ਡੈਡੀ, ਫੋਨ ਤੇ ਵੀਡੀਓ ਬਣਾਉਂਗੀ ਜਦੋਂ ਗੱਲ ਕਰੂਗੀ।
ਵੀਡੀਓ ਬਣਾ ਲਈ। ਹੋਰ ਗੱਲ ਤਾਂ ਫਿਰ ਐਂ ਤਾਂ ਗਲਤ ਗੱਲ ਆ ਗਈ, ਫਿਰ ਬਾਬੇ ਨੂੰ ਤਾਂ ਨਹੀਂ ਦੱਸਿਆ ਤੈਂ?
ਦੱਸ ਤਾਂ, ਮੰਨਿਆ ਨਹੀਂ ਹੈਗਾ।
ਬਿਨਾਂ ਸਬੂਤ ਤੋਂ ਪੁੱਤ ਕੌਣ ਮੰਨਦਾ ਹੁੰਦਾ?
ਪੁੱਠਾ ਬੋਲਿਆ ਤਾਂ ਮੈਨੂੰ ਇੰਨਾ ਲੜਿਆ।
ਚੱਲ ਕੋਈ ਨਾ।
ਚੱਲ ਕੋਈ ਨਾ, ਹੁਣ ਜਿਹੜਾ ਕੁਝ ਹੋ ਗਿਆ ਹੋਣਾ ਸੀ ਹੋ ਗਿਆ। ਹੁਣ ਦੇਖੀ ਮੈਂ ਸਬੂਤ ਨਾਲ ਉਹ ਕਰੂੰ।
ਚੱਲ ਕੋਈ ਨਾ, ਫਿਰ ਗੌਰ ਰੱਖੀ, ਫਿਰ ਮੈਨੂੰ ਦੱਸੀ ਚੰਗਾ ਕੀ ਗੱਲਬਾਤ ਹੋਈ। ਫਿਰ ਐਂ ਤਾਂ ਗਲਤ ਗੱਲ ਆ, ਲੈ ਕੁੜੀਏ ਵੀ ਤੂੰ ਇਹੋ ਜਿਹਾ ਕੰਮ ਕਰਦੇ ਆ ਤਾਂ ਸ਼ਰਮ ਹੋਣੀ ਚਾਹੀਦੀ ਹੈਗੀ।
ਚੰਗਾ। ਹੂੰ।
ਹੈਂ, ਚੱਲ ਕੋਈ ਨਾ, ਦੱਸੀ ਫਿਰ ਮੈਨੂੰ ਚੰਗਾ।
ਚੰਗਾ।
ਆਹ ਗੱਲ ਹੋਰ ਹੀ ਸੁਣਾ ਗਈ। ਹੋ ਸਕਦਾ ਹੈ ਯਾਰ, ਹੋ ਵੀ ਸਕਦਾ ਭਾਈ, ਕਲਯੁੱਗ ਹੈ, ਲੱਗ ਜੂ ਪਤਾ, ਕੋਈ ਨਾ ਫਿਰ ਦੇਖੀ। ਮਨਦੀਪ।
ਕੀ ਹੋਇਆ?
ਉਹ ਜੱਸੀ ਯਾਰ ਮੈਨੂੰ ਕੁਛ ਹੋਰ ਹੀ ਗੱਲ ਕਰਕੇ ਆਈ ਹੈ ਮੇਰੇ ਕੋਲੇ।
ਕੀ ਗੱਲ ਹੋ ਗਈ?
ਉਹ ਕਹਿੰਦੀ ਹੈ ਕਿ ਪ੍ਰੀਤ ਕੋਲੇ ਚੋਰੀ ਦਾ ਫੋਨ ਫਾਨ ਹੈਗਾ। ਹੈਗੀ ਹੈ ਕੋਈ ਗੱਲ?
ਹਾਂ, ਮੈਨੂੰ ਵੀ ਕਹਿੰਦੀ ਤੀ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ। ਉਹ ਉਹਨੂੰ ਕਹੀ ਜਾਂਦੀ ਉਹਨੇ ਰੱਖਿਆ ਹੈ ਫੋਨ, ਉਹ ਕਹਿੰਦੀ ਜੱਸੀ ਫੋਨ ਤੇ ਗੱਲਾਂ ਕਰਦੀ ਹੈ ਕਿਸੇ ਮੁੰਡੇ ਨਾਲ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਪਰ ਇੱਕ ਗੱਲ ਤਾਂ ਹੈ, ਜੇ ਪ੍ਰੀਤ ਕੋਲ ਫੋਨ ਲੁਕੋਇਆ ਹੋਇਆ, ਜੱਸੀ ਨੇ ਦੇਖਿਆ ਤਾਂ ਹੀ ਕੁੜੀ ਕਹੀ ਜਾਂਦੀ ਹੈ।
ਨਾ ਪ੍ਰੀਤ ਕੀ ਜੱਸੀ ਵਾਸਤੇ ਕਹਿੰਦੀ ਹੈ ਗੱਲ ਤਾਂ?
ਉਹੀ ਪ੍ਰੀਤ ਕਹਿੰਦੀ ਮੈਂ ਸੁਣਿਆ ਏ ਵੀ ਤੂੰ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਹੈ। ਮੇਰੇ ਸਾਹਮਣੇ ਬਥੇਰਾ ਕਲੇਸ਼ ਹੋਇਆ, ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਹੈਗਾ। ਬਾਬਾ ਵੀ ਬਥੇਰਾ ਬੋਲਿਆ।
ਹੋ ਸਕਦਾ ਭਾਈ ਫਿਰ ਤੇ ਆਪ ਵਿੱਚ ਦੇ ਦੋਨੇ ਆਪਦੀਆਂ ਖੁੰਦਕਾਂ ਕੱਢਦੀਆਂ ਨੇ ਫਿਰ ਹਨਾ, ਤੇ ਮੇਰੇ ਕੋਲੇ ਝੂਠ ਬੋਲਿਆ ਹੀ ਫਿਰ ਇਹਦਾ ਮਤਲਬ ਜੱਸੀ।
ਜੱਸੀ ਕਾਹਨੂੰ ਝੂਠ ਬੋਲ ਪਈ? ਜੱਸੀ ਤਾਂ ਸੱਚੀ ਆ। ਪ੍ਰੀਤ ਲਵੇ ਹੈਗਾ ਫੋਨ, ਉਹ ਕਿਸੇ ਨੂੰ ਚੋਰੀ ਫੋਨ ਕਰਦੀ ਆ, ਲੁੱਕ ਕੇ ਕਰਦੀ ਆ ਕਹਿੰਦੀ ਅੰਦਰ। ਮੈਂ ਕਿਹਾ ਸੀ, ਮੈਂ ਕਿਹਾ ਦੇਖ ਜਿੱਥੇ ਉਹਨੇ ਲੁਕੋਇਆ ਤੀ, ਕਹਿੰਦੀ ਹੁਣ ਹੈ ਨਹੀਂਗਾ, ਲੱਭਿਆ ਵੀ ਉਹਨੇ ਬਥੇਰਾ।
ਫਿਰ ਤੁਸੀਂ ਗੌਰ ਕਰੋ, ਮਾੜੀ ਮੋਟੀ ਗੱਲ ਦਾ ਪਤਾ ਲੱਗੇ ਕੀ ਗੱਲਬਾਤ ਆ, ਕੱਲ ਨੂੰ ਬੇਇੱਜ਼ਤੀਆਂ ਹੁੰਦੀਆਂ ਫਿਰਨਗੀਆਂ ਇੱਥੇ।
ਹੁਣ ਮੈਂ ਦੱਸ ਕੀ ਕਰਾਂ? ਹੁਣ ਮੈਂ ਕਿਹਾ, ਮੈਂ ਕੁੜੀ ਨੂੰ ਕਿਹਾ ਵੀ ਜਦ ਤੱਕ ਦੇਖੀ ਤੀ ਤੂੰ ਜਦੇ ਫੜਦੀ।
ਚੱਲ ਉਹ ਤਾਂ ਜਵਾਕੜੀ ਆ, ਗਲਤੀ ਹੋ ਗਈ। ਹੁਣ ਤੂੰ ਇੱਥੇ ਪਈ ਆ ਮੌਜ ਨਾਲ, ਤੂੰ ਮਾੜੀ ਮੋਟੀ ਹੁਣ ਗੌਰ ਕਰ, ਮਾੜਾ ਗੇੜਾ ਮਾਰ ਲਾ, ਕੋਈ ਬਹਾਨੇ ਗੇੜਾ ਮਾਰ ਲਿਆ ਕਰੇ। ਮੈਂ ਤਾਂ ਸੋਹਣਾ ਨਹੀਂ ਲੱਗਦਾ ਕਮਰੇ 'ਚ ਜਾਂਦਾ ਭਲਾ।
ਫਿਰ ਹੁਣ ਦੱਸ ਉਹਨੇ ਪਤਾ ਲੱਗਣ ਦੇਣਾ ਮੈਨੂੰ? ਐ ਤਾਂ ਧਿਆਨ ਰੱਖਦੀ ਹੋਣੀ, ਚਲਾਕ ਤਾਂ ਉਹ ਬਹੁਤ ਆ ਪਹਿਲਾਂ ਤੋਂ ਹੀ।
ਓਹੋ, ਮਾੜਾ ਮੋਟਾ ਤਾਂ ਪਤਾ ਲੱਗ ਹੀ ਜਾਂਦਾਗਾ।
ਬਸ ਹਰੇਕ ਗੱਲ ਤੁਸੀਂ ਤਾਂ ਮੈਨੂੰ ਇਹ ਕਹੀ ਜਾਣੀ ਹੈ।
ਹਾਂ ਭਾਵ ਤੋਂ ਹੀ ਪਤਾ। ਓਹੋ,
ਆਪ ਸਮਝਾ ਦਿਓ ਤੁਸੀਂ ਬਾਬੇ ਨੂੰ। ਬਾਬਾ ਸਮਝਦਾ?
ਸਮਝਾਵਾਂ?
ਬਾਬਾ ਤਾਂ ਐ ਬੋਲਦਾ, ਕਹਿੰਦਾ ਤੁਸੀਂ ਇਹਦੇ ਤੇ ਇਲਜ਼ਾਮ ਲਾਉਂਦੇ ਹੋ, ਕੁੜੀ ਨੂੰ ਐ ਭੱਜ ਭੱਜ ਪੈਂਦਾ ਸੀ।
ਨਹੀਂ, ਬਿਨਾਂ ਸਬੂਤ ਤੋਂ ਕੋਈ ਨਹੀਂ ਸਮਝਦਾ ਹੁੰਦਾ। ਜੇ ਸਬੂਤ ਹੋਵੇ ਫੇਰ ਹੀ ਗੱਲ ਬਣੂਗੀ, ਫਿਰ ਉਹ ਕਹਿਣਗੇ ਤੁਸੀਂ ਤਾਂ ਧੀ ਮਗਰ ਲੱਗ ਗਏ। ਹੁਣ ਤਾਂ ਕਹੀ ਦੇਣਾ।
ਉਹੀ ਤਾਂ ਮੈਂ ਕਿਹਾ ਤੀ ਆਪਣੀ ਨੂੰ ਵੀ ਤੂੰ ਫੜਦੀ ਜਦੇ ਸਾਹਮਣੇ ਦਿਖਾਉਂਦੀ ਬਾਵੇ ਦੇ, ਫੇਰ ਇਹਦੀਆਂ ਅੱਖਾਂ ਖੁੱਲਦੀਆਂ।
ਮੈਂ ਉਹੀ ਗੱਲ ਕਹਿਣਾ ਵੀ ਇੱਕ ਵਾਰੀ ਗਲਤੀ ਹੋ ਗਈ, ਹੁਣ ਆਈ ਵਾਰ ਥੋੜੋ ਗਲਤੀ ਹੋਣੀ ਹੈ। ਤੁਸੀਂ ਗੌਰ ਰੱਖੋ ਦੋਨੇ ਮਾਮਾ ਧੀਆਂ, ਨਾਲੇ ਇਹ 'ਚ ਗੌਰ ਰੱਖ, ਜੱਸੀ 'ਚ ਵੀ ਗੌਰ ਰੱਖ, ਕੱਲੀ ਉਹ 'ਚ ਨਾ ਰੱਖ।
ਇਹਦੇ 'ਚ ਤਾਂ ਗੌਰੇ ਆ, ਮੈਨੂੰ ਪਤਾ ਹੈ ਵੀ ਕੁੜੀਆਂ ਦੇ ਫੋਨ ਆਉਂਦੇ ਨੇ ਕੋਈ ਕੰਮ ਵਾਸਤੇ, ਮੇਰੇ ਸਾਹਮਣੇ ਹੀ ਗੱਲ ਕਰਦੀ ਹੈ।
ਕੀ ਪਤਾ ਭਾਈ ਅੱਜ ਕੱਲ ਕਲਯੁੱਗ ਹੈਗਾ, ਜੱਸੀ ਆਪਦਾ ਲੁਕਾਉਣ ਦੀ ਮਾਰੀ ਉਹਨੂੰ ਮਾੜੀ ਬਣਾਈ ਜਾਂਦੀ ਹੋਵੇ। ਇਹ ਵੀ ਦਿਮਾਗ ਤੋਂ ਕੰਮ ਲੈ ਲਾ ਮਾੜਾ ਮੋਟਾ, ਫਿਰ ਆਖੇਂਗੀ।
ਮੈਂ ਲਿਆ ਹੋਇਆ ਦਿਮਾਗ ਤੋਂ ਕੰਮ, ਮੈਨੂੰ ਪਤਾ ਹੈ, ਮੈਨੂੰ ਕੁੜੀ ਤੇ ਵਿਸ਼ਵਾਸ ਆ ਵੀ ਇਹੋ ਜਿਹੀ ਹੈ ਨੀ ਗੀ ਆਪਣੀ। ਉਹੀ ਆ ਆਪਣੇ ਪਰਦੇ ਪਾਉਂਦੀ ਆ ਹੁਣ ਬਾਬੇ ਦੇ ਸਾਹਮਣੇ ਵੀ ਹਾਂ ਮੇਰਾ ਕੁੜੀ ਨੇ ਫੋਨ ਦੇਖ ਲਿਆ, ਉਹਦੇ ਤੇ ਇਲਜ਼ਾਮ ਲਾਈ ਜਾਂਦੀ ਆ ਕਿ ਇਹ ਮੁੰਡੇ ਨਾਲ ਗੱਲਾਂ ਕਰਦੀ ਆ। ਉਹ ਤਾਂ ਪਹਿਲਾਂ ਵੀ ਕਰਦੀ ਹੁੰਦੀ, ਉਹ ਤਾਂ ਸਾਹਮਣੇ ਬਹਿ ਕੇ ਕਰਦੀ ਆ।
ਚੱਲ
ਉਹਦੇ ਕੋਲ ਤਾਂ ਆਪਾਂ ਸ਼ਰੇਆਮ ਫੋਨ ਦਿੱਤਾ ਹੋਇਆ। ਦੱਸ ਉਹਦਾ ਕੀ ਮਤਲਬ ਬਣਦਾ ਚੋਰੀ ਦਾ ਫੋਨ ਰੱਖਣ ਦਾ?
ਮੈਂ ਤੇਰੀ ਗੱਲ ਉਹੀ ਸਮਝ ਗਿਆ ਵੀ ਹੁਣ ਆਪਾਂ ਨੂੰ ਤਾਂ ਕੀ ਪਤਾ ਕੌਣ ਝੂਠਾ ਕੌਣ ਸੱਚਾ ਗਾ। ਹੋ ਸਕਦਾ ਇੱਕ ਦੂਜੇ ਤੇ ਦੂਸ਼ਣਬਾਜੀ ਖਹਿਬਾਜੀ ਚਲਾਈ ਜਾਂਦੀ ਹੁਣ, ਪਰ ਆਪਾਂ ਤਾਂ ਆਪਦੀ ਅੱਖੀ ਵੇਖ ਕੇ ਦੇਖਣਾ ਨਾ ਵੀ ਕੌਣ ਸੱਚਾ ਗਾ ਕੌਣ ਝੂਠਾ ਹੈ।
ਉਹ ਤਾਂ ਮੈਂ ਦੇਖ ਲੂੰਗੀ ਅੱਖੀਂ ਵੀ, ਇੱਥੇ ਸਾਰਾ ਕੁਝ ਸਾਹਮਣੇ ਹੀ ਆ ਜਾਣਾ। ਪਰ ਤੂੰ ਕੁੜੀ ਨੂੰ ਨਾ ਇਹ ਗੱਲ ਕਹਿ, ਕੁੜੀ ਨਹੀਂ ਆਪਣੀ ਇਹੋ ਜਿਹੀ ਹੈਗੀ।
ਮੇਰੇ ਕੋਲੋਂ ਹੀ ਆਈ ਆ ਕੁੜੀ, ਕਹਿਣਾ ਹੁੰਦਾ ਮੈਂ ਉੱਥੇ ਹੀ ਕਹਿ ਦਿੰਦਾ, ਮੈਂ ਤੇਰੇ ਕੋਲੇ ਕਿਹਾ, ਹੁਣ ਤੈਨੂੰ ਕਹਿਣਾ ਵੀ ਗੌਰ ਰੱਖ ਲਾ ਮਾੜੀ ਮੋਟੀ, ਚਾਰ ਸਪੇਰੇ ਗੌਰ ਰੱਖ ਲਾ, ਤਾਂ ਕਹਿਣਾ ਮੈਂ।
ਮੈਂ ਤਾਂ ਤੇਰੇ ਬਿਨਾਂ ਕਹੀ ਗੌਰ ਰੱਖਦੀ ਆ। ਅੱਜ ਅੱਧਾ ਕੁੜੀ ਨੇ ਮੈਨੂੰ ਦੱਸਿਆ ਕੱਲ ਦਾ।
ਚੱਲ ਠੀਕ ਆ, ਕੋਈ ਨਾ, ਫਿਰ ਦੇਖ ਲਾ, ਪਤਾ ਲੱਗ ਜੂਗਾ ਕੌਣ।
ਅੱਜ ਸਵੇਰੇ ਬਥੇਰਾ ਗਾਹ ਪਿਆ, ਹੁਣ ਸਾਰੀਆਂ ਗੱਲਾਂ ਤਾਂ ਮੈਂ ਤੈਨੂੰ ਦੱਸਦੀ ਵੀ ਨਹੀਂ।
ਅੱਛਾ, ਇਹਦਾ ਮਤਲਬ ਤਾਂ ਬਾਬੇ ਨੂੰ ਵੀ ਪਤਾ ਫਿਰ ਸਾਰਾ।
ਪਤਾ ਸਾਰਿਆਂ ਨੂੰ ਪਤਾ ਏ, ਗਾਹ ਤਾਂ ਸਾਰੇ ਕਿਤੇ ਪੈ ਲਿਆ, ਇੱਕ ਤੈਨੂੰ ਇਹ ਨਹੀਂ ਤੀ ਪਤਾ।
ਚੱਲ
ਚੱਲ ਕੁੜੀ ਨੇ ਵਧੀਆ ਕਰਿਆ ਤੈਨੂੰ ਦੱਸਤਾ।
ਚੱਲ ਮੈਂ ਵੀ ਗੌਰ ਰੱਖੂੰਗਾ ਜਿੰਨੀ ਕੁ ਮੈਥੋਂ ਰੱਖੀ ਗਈ।
ਫੇਰ ਹੀ ਪਤਾ ਲੱਗੂਗਾ ਭਾਈ ਮੁੜ ਕੇ ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਵਾਂਗੇ ਜੇ ਕੋਈ ਗੱਲ ਹੋ ਗਈ, ਚਾਹੇ ਕੁੜੀ ਕੰਨੀ ਹੋਵੇ ਚਾਹੇ ਨੂੰਹ ਕੰਨੀ ਹੋਵੇ, ਇੱਜ਼ਤ ਤਾਂ ਦੋਨਾਂ ਦੀ ਬਰਾਬਰ ਹੈ।
ਚੱਲ ਠੀਕ ਆ। ਮੈਂ ਤਾਂ ਬਈ ਸਮਝਾ ਲਿਆ ਬਾਬੇ ਨੂੰ ਵੀ, ਕਹਿ ਲਿਆ ਉਹ ਕਿਤੇ ਕਹਾਉਂਦਾ ਏ। ਮੈਂ ਕਿਹਾ ਵੀ ਹੁਣ ਤਾਂ ਆਪਣੇ ਘਰ 'ਚ ਆ ਗੱਲ, ਕੱਲ੍ਹ ਨੂੰ ਬਾਹਰ ਰੌਲਾ ਪਊਗਾ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਹਾਂ ਹਾਂ ਕਹਿੰਦਾ ਲੈ ਕੁੜੀ ਉਹਨੂੰ ਝੂਠੇ ਦੂਸ਼ਣ ਲਾਉਂਦੀ ਆ ਉਹਦੇ ਤੇ।
ਚਲ ਭਾਈ ਸਾਨੂੰ ਤਾਂ ਪਤਾ ਨਹੀਂ ਕੌਣ ਝੂਠਾ ਕੌਣ ਸੱਚਾ ਗਾ। ਚੱਲ ਠੀਕ ਆ ਫਿਰ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਠੀਕ ਆ, ਮੈਂ ਤਾਂ ਘੜੀ ਕੁ ਪਈ ਤੀ ਆ ਜਦੇ ਆ ਕੇ ਠਾਲਤਾ।
ਕਿੱਥੇ ਰੱਖੀ ਸੀ ਮੈਂ? ਆ ਪਈ ਹੈ। ਖੁੱਲ ਜਾ ਛੇਤੀ। ਕੋਈ ਆ ਵੀ ਨਾ ਜਾਵੇ। ਚੱਕ ਲਾ। ਹੈਲੋ।
ਹੈਲੋ।
ਹਾਂ, ਕਿਵੇਂ ਆ?
ਠੀਕ ਹੈ, ਠੀਕ ਹੈ। ਕੀ ਹੋ ਗਿਆ ਜੀ ਪ੍ਰੀਤ, ਫੋਨ ਕੱਟਤਾ ਸੀਗਾ?
ਹੋਣਾ ਕੀ ਆ, ਮੇਰੀ ਨਣਦ ਆ ਗਈ ਸੀ ਉੱਪਰ। ਪਤਾ ਹੈ ਮੈਂ ਕਿਹੜੀ ਮੁਸ਼ਕਲ ਨਾਲ ਬਚੀ ਆ?
ਅੱਛਾ,
ਉਹਨੂੰ ਮੇਰੇ ਤੇ ਸ਼ੱਕ ਹੋ ਗਿਆ।
ਫਿਰ ਸ਼ੱਕ ਹੋ ਗਿਆ?
ਹੋਰ, ਉਹ ਤਾਂ ਸਾਰੇ ਟੱਬਰ 'ਚ ਰੌਲਾ ਪਾ ਰੱਖਿਆ ਉਹਨੇ ਤਾਂ।
ਦੇਖੀ
ਕਹਿੰਦੀ ਭਾਬੀ ਕੋਲੇ ਫੋਨ ਰੱਖਿਆ ਹੋਇਆ ਚੋਰੀ ਦਾ।
ਫਿਰ ਤੈਂ ਕੀ ਕਿਹਾ?
ਮੈਂ ਕੀ ਕਿਹਾ? ਮੈਂ ਮੁੱਕਰ ਗਈ? ਮੈਂ ਮੰਨੂਗੀ ਥੋੜੀ।
ਚੰਗਾ ਕਿਹਾ, ਏਦਾਂ ਹੀ ਕਹਿਣਾ ਸੀਗਾ। ਲੋੜ ਨਹੀਂ, ਜੇ ਤੈਨੂੰ ਹੁਣ ਵੀ ਪੁੱਛਣਗੇ ਨਾ ਤਾਂ ਮੁੱਕਰ ਜੀ ਕਿ ਮੇਰੇ ਲਈ ਕੋਈ ਫੋਨ ਨਹੀਂ ਹੈਗਾ।
ਮੈਂ ਤਾਂ ਫੋਨ ਦੀ ਜਗ੍ਹਾ ਵੀ ਬਦਲਤੀ, ਹੋਰ ਕਿਤੇ ਲੁਕੋਤਾ।
ਬਸ। ਬਸ ਠੀਕ ਕੀਤਾ।
ਅਲਮਾਰੀ 'ਚ ਲੋਕ ਲਾਤਾ ਮੈਂ ਫੋਨ।
ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿਆ ਕਰਨਾ ਵੀ ਆਹ ਟਾਈਮ ਫੋਨ ਕਰਿਆ ਕਰ, ਮੈਂ ਉਹੀ ਟਾਈਮ ਫੋਨ ਕਰਿਆ ਕਰੂੰਗਾ।
ਤੂੰ ਆਪ ਤੋਂ ਫੋਨ ਨਹੀਂ ਕਰਨਾ ਹੁਣ, ਮੇਰੀ ਗੱਲ ਸੁਣ ਲਾ। ਜਿੰਨਾ ਟਾਈਮ ਮੈਂ ਫੋਨ ਨਹੀਂ ਨਾ ਕਰਦੀ, ਤੂੰ ਮੈਨੂੰ ਮੈਸੇਜ ਤੱਕ ਨਹੀਂ ਕਰਨਾ।
ਠੀਕ ਹੈ।
ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਮੈਨੂੰ ਵੱਢ ਕੇ ਦੱਬ ਦੇਣਗੇ ਘਰੇ।
ਬਸ ਜਿਵੇਂ ਕੋਈ ਨਾ, ਕੋਈ ਨਾ, ਜਦੋਂ ਤੂੰ ਕਹੇਂਗੀ ਮੈਂ ਉਦੋਂ ਹੀ ਫੋਨ ਕਰਨਾਗਾ, ਠੀਕ ਹੈ ਨਾ?
ਆਹੋ, ਮੈਂ ਆਪੇ ਕਰ ਲਿਆ ਕਰੂੰਗੀ ਫੋਨ।
ਠੀਕ ਹੈ, ਠੀਕ ਹੈ। ਬਾਕੀ ਤਾਂ ਸਭ ਠੀਕ ਹੈ ਨਾ?
ਹਾਂ, ਸਾਰਾ ਕੁਝ ਠੀਕ ਹੈ। ਚਲ ਤੂੰ ਆਪਣਾ ਧਿਆਨ ਰੱਖੀ।
ਠੀਕ ਹੈ, ਤੂੰ ਵੀ ਆਪਣਾ ਧਿਆਨ ਰੱਖੀ।
ਚੰਗਾ। ਇਹਦਾ ਕੀ ਪਤਾ ਗਲਤੀ ਨਾਲ ਫੋਨ ਲਾਏ ਦੇਵੇ। ਐਂ ਕਰਦੀ ਆ, ਫੋਨ ਬੰਦ ਕਰਕੇ ਰੱਖ ਦਿੰਦੀ ਆ, ਜਦੋਂ ਕਰਨਾ ਹੋਇਆ ਉਦੋਂ ਖੋਲ ਲੂੰਗੀ। ਚੱਕ। ਇੱਕ ਤਾਂ ਨਾ ਅੱਜ ਜੱਸੀ ਜੀ ਵੀ ਬਹੁਤ ਤੇਜ਼ ਹੈ। ਮੈਨੂੰ ਪਤਾ ਹੈ ਇਹਨੂੰ ਹੁਣ ਸ਼ੱਕ ਹੋ ਗਿਆ, ਧਿਆਨ ਰੱਖੂਗੀ ਮੇਰੇ ਤੇ, ਸੀਆਈਡੀ ਕਰੂਗੀ ਪੂਰੀ ਇਹ। ਚਲ ਕੋਈ ਨਾ।
ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਕਮਾਲ ਦੀ ਗੱਲ ਹੋਈ ਪਈ ਹੈ ਯਾਰ, ਸਮਝ ਹੀ ਨਹੀਂ ਆ ਰਹੀ। ਉਹਨੇ ਫੋਨ ਬੰਦ ਕਰ ਰੱਖਿਆ। ਅੱਗੇ ਤਾਂ ਕਹਿੰਦੀ ਹੁੰਦੀ ਸੀ ਮੈਂ ਤੈਨੂੰ ਆਪ ਫੋਨ ਕਰੂੰਗੀ। ਕਿੰਨਾ ਟਾਈਮ ਹੋ ਗਿਆ ਫੋਨ ਬੰਦ ਕਰ ਰੱਖਿਆ ਹੈਗਾ। ਮੈਨੂੰ ਤਾਂ ਸਮਝ ਹੀ ਨਹੀਂ ਲੱਗ ਰਹੀ ਹੋਈ ਕੀ ਜਾਂਦਾ ਗਾ। ਕਦੇ ਉਹਦੇ ਘਰੇ ਤਾਂ ਨਹੀਂ ਪਤਾ ਲੱਗ ਗਿਆ? ਕਿਤੇ ਸਾਲਾ ਹੋਰ ਹੀ ਨਾ ਮਾਹੌਲ ਕ੍ਰੀਏਟ ਹੋ ਜੇ। ਪਰ ਨਹੀਂ, ਹੁਣ ਤਾਂ ਮੈਨੂੰ ਫੋਨ ਵਾਪਸ ਆ ਜਾਂਦਾ ਜੇ ਘਰੇ ਪਤਾ ਲੱਗਿਆ ਹੁੰਦਾ ਵੀ ਹਾਂ, ਉਹਨਾਂ ਨੂੰ ਵੀ ਪਤਾ ਵੀ ਇਹ ਫੋਨ ਤਾਂ ਇਹਦੇ ਕੋਲ ਹੈ ਨਹੀਂਗਾ, ਵੀ ਚੋਰੀ ਉਹ ਫੋਨ ਆ, ਜੇ ਹੈਗਾ ਵੀ ਆ ਪ੍ਰੀਤ ਕੋਲ। ਪਰ ਕਿਵੇਂ ਜਾਵਾਂ? ਇਸ ਮਸਲੇ ਦਾ ਹੱਲ ਕੀ ਹੋ ਸਕਦਾ? ਐਂ ਕਰਦਾ, ਬਾਬੇ ਵਾਲੇ ਫੋਨ ਤੇ ਲਾ ਕੇ ਪੁੱਛਦਾ ਵੀ ਸਭ ਠੀਕ ਤਾਂ ਹੈ ਨਾ? ਨਹੀਂ ਨਹੀਂ, ਫਿਰ ਤਾਂ ਘਰ ਦੇ ਵਿੱਚ ਹੋਰ ਮਾਹੌਲ ਖਰਾਬ ਹੋ ਜਾਊਗਾ ਜੇ ਬਾਬੇ ਨੂੰ ਫੋਨ ਲਾ ਲਿਆ। ਕੀ ਕੀਤਾ ਜਾਵੇ? ਹਾਂ, ਐਂ ਕਰਦਾ, ਮੈਂ ਕਹਿੰਦਾ ਘਰੇ ਚੱਲ ਜਾਂਦੇ ਆ। ਪਰ ਘਰੇ ਜਾਊਂਗਾ, ਘਰੇ ਕੀ ਜਵਾਬ ਦੂੰਗਾ ਵੀ ਮੈਂ ਪ੍ਰੀਤ ਦਾ ਕੀ ਲੱਗਦਾ? ਨਹੀਂ ਯਾਰ, ਕੀ ਕੀਤਾ ਜਾਵੇ? ਹਾਂ, ਆਈਡੀਆ, ਐਂ ਕਰਦਾ, ਘਰੇ ਜਾਣਾ। ਆਹ ਸਹੀ ਆਈਡੀਆ।